ਕਹਾਣੀ ਓਪਰੀ ਧਰਤੀ, ਲੇਖਕ ਕੁਲਵੰਤ ਸਿੰਘ ਵਿਰਕ। ਹਜ਼ਾਰਾ ਸਿੰਘ ਪੱਕਾ ਚੋਰ ਸੀ। ਬੱਚਿਆਂ ਦੀਆਂ ਕਿਤਾਬਾਂ ਵਿੱਚ ਚੋਰਾਂ ਨੂੰ ਜੇਲ੍ਹ ਦੀਆਂ ਸੀਖਾਂ ਪਿੱਛੇ ਬੰਦ ਵਿਖਾਇਆ ਜਾਂਦਾ ਹੈ, ਪਰ ਮੈਨੂੰ ਯਾਦ ਨਹੀਂ ਕਿ ਹਜ਼ਾਰਾ ਸਿੰਘ ਕਦੀ ਜੇਲ੍ਹ ਵਿੱਚ ਗਿਆ ਹੋਵੇ। ਜੇਲ੍ਹ ਜਾਣਾ ਤਾਂ ਇੱਕ ਪਾਸੇ ਰਿਹਾ, ਜਿਨ੍ਹਾਂ ਲੋਕਾਂ ਨੂੰ ਥਾਣੇਦਾਰ ਸਾਡੇ ਪਿੰਡ ਦੇ ਸਕੂਲ ਦੇ ਇਹਾਤੇ ਵਿੱਚ ਸੱਦ ਕੇ ਕੁੱਟਿਆ ਕਰਦਾ ਸੀ, ਹਜ਼ਾਰਾ ਸਿੰਘ ਉਹਨਾਂ ਵਿੱਚ ਵੀ ਕਦੀ ਨਹੀਂ ਸੀ ਹੋਇਆ। ਜਿੰਨੀਂ ਦਿਨੀਂ ਥਾਣੇਦਾਰ ਦਾ ਸਕੂਲ ਵਿੱਚ ਡੇਰਾ ਹੁੰਦਾ, ਓਨੀਂ ਦਿਨੀਂ ਚੋਰਾਂ ਨੂੰ ਮਾਰ ਪੈਣ ਦਾ ਖੜਾਕ ਤੇ ਉਹਨਾਂ ਦੀਆਂ ਚੀਕਾਂ ਸਾਡੇ ਘਰ ਸੁਣੀਂਦੀਆਂ ਰਹਿੰਦੀਆਂ। ਮੈਂ ਵੇਖਣ ਲਈ ਕੋਠੇ ਤੇ ਚੜ੍ਹ ਜਾਂਦਾ ਤੇ ਉੱਥੇ ਡਰ ਨਾਲ ਇਕੱਠਾ ਹੋਇਆ ਬੈਠਾ ਰਹਿੰਦਾ। ਪਰ ਇਸ ਚੀਕ ਚਿਹਾੜੇ ਵਿੱਚ ਹਜ਼ਾਰਾ ਸਿੰਘ ਦਾ ਕੋਈ ਹਿੱਸਾ ਨਾ ਹੁੰਦਾ। ਉਹ ਹਮੇਸ਼ਾ ਵਾਂਗ ਚਿੱਟੇ ਕੱਪੜੇ ਪਾ ਕੇ ਸਕੂਲ ਦੇ ਇਹਾਤੇ ਵਿੱਚ ਮੰਜੀ ਤੇ ਬੈਠਾ ਥਾਣੇਦਾਰ ਨਾਲ ਗੱਲਾਂ ਕਰਦਾ ਰਹਿੰਦਾ ਜਾਂ ਹੋਰ ਇੱਧਰ-ਉੱਧਰ ਇੰਤਜ਼ਾਮ ਕਰਦਾ ਫਿਰਦਾ। ਹਜ਼ਾਰਾ ਸਿੰਘ ਦੀ ਵਾਹੀ ਦਾ ਕੰਮ ਉਸ ਦੇ ਕਾਮੇ ਕਰਦੇ ਤੇ ਉਹ ਆਪ ਬਸ ਸੁੱਖ ਲੈਂਦਾ ਰਹਿੰਦਾ। ਹੋਰ ਜੱਟ ਤਾਂ ਖੱਦਰ ਦੇ ਕੁਰਤੇ ਪਾਉਂਦੇ, ਖੱਦਰ ਦੀਆਂ ਚੱਦਰਾਂ ਲੱਕ ਬੰਨ੍ਹਦੇ ਤੇ ਕਦੇ-ਕਦੇ ਦਿਨ ਦਿਹਾੜ ਹੀ ਸ਼ਹਿਰੋਂ ਖਰੀਦਿਆ ਕੱਪੜਾ ਪਾਉਂਦੇ, ਪਰ ਹਜ਼ਾਰਾ ਸਿੰਘ ਹਮੇਸ਼ਾ ਮਲਮਲ ਦਾ ਕੁਰਤਾ ਪਾਉਂਦਾ ਤੇ ਲੱਠੇ ਦੀ ਚਾਦਰ ਬੰਨ੍ਹਦਾ। ਇਹੋ ਜਿਹੇ ਕੱਪੜੇ ਪਾ ਕੇ ਉਹ ਆਮ ਕਰਕੇ ਵਾਂਢੇ ਗਿਆ ਰਹਿੰਦਾ ਤੇ ਜਦੋਂ ਪਿੰਡ ਹੁੰਦਾ ਤਾਂ ਪਰੇ ਵਿੱਚ ਇਸੇ ਤਰ੍ਹਾਂ ਸਫੇਦਪੋਸ਼ ਬਣਿਆ ਬੈਠਾ ਰਹਿੰਦਾ। ਜਾਂ ਇਸ ਤਰ੍ਹਾਂ ਕਹਿ ਲਵੋ ਕਿ ਜਿੱਥੇ ਉਹ ਬੈਠਦਾ ਉੱਥੇ ਹੀ ਪਰੇ ਲੱਗ ਜਾਂਦੀ, ਕਿਉਂਕਿ ਹਜ਼ਾਰਾ ਸਿੰਘ ਦੀਆਂ ਗੱਲਾਂ ਵਿੱਚ ਰਸ ਸੀ। ਮੈਂ ਵੀ ਜਦ ਛੁੱਟੀਆਂ ਵਿੱਚ ਪਿੰਡ ਆਉਂਦਾ ਤਾਂ ਬੈਠ ਕੇ ਹਜ਼ਾਰਾ ਸਿੰਘ ਦੀਆਂ ਗੱਲਾਂ ਸੁਣਦਾ ਰਹਿੰਦਾ। ਆਪਣੀਆਂ ਚੋਰੀਆਂ ਤੇ ਲੜਾਈ ਪੜਾਈ ਬਾਰੇ ਉਸ ਕੋਲ ਬੜੀਆਂ ਸਵਾਦਲੀਆਂ ਗੱਲਾਂ ਸਨ। ਉਹ ਡੰਗਰਾਂ ਦੀ ਚੋਰੀ ਵੀ ਕਰਦਾ ਸੀ ਤੇ ਘਰਾਂ ਦੀ ਵੀ, ਪਰ ਉਸ ਦੀਆਂ ਗੱਲਾਂ ਬਾਤਾਂ ਤੋਂ ਪਤਾ ਲੱਗਦਾ ਹੈ ਕਿ ਡੰਗਰਾਂ ਦੀ ਚੋਰੀ ਵਿੱਚ ਉਹ ਬਹੁਤ ਸਵਾਦ ਲੈਂਦਾ ਸੀ। ਡੰਗਰਾਂ ਦੇ ਚਰਾਣ ਵਿੱਚ ਉਸ ਨੂੰ ਵਧੇਰੇ ਜਿੱਤ ਲੱਗਦੀ ਸੀ। ਜਿਸ ਤਰ੍ਹਾਂ ਕਿਸੇ ਲੜਾਈ ਵਿੱਚ ਦੁਸ਼ਮਣ ਦੇ ਆਦਮੀਆਂ ਨੂੰ ਕੋਈ ਆਪਣੇ ਵੱਲ ਖਿੱਚ ਕੇ ਪ੍ਰਸੰਨ ਹੁੰਦਾ ਹੋਵੇ। ਜਦੋਂ ਅਸੀਂ ਇਕੱਠੇ ਬੈਠਦੇ ਤਾਂ ਕੋਈ ਚੋਰੀ ਦੀ ਗੱਲ ਛੇੜ ਲੈਂਦਾ। ਇੱਕ ਵੇਰਾਂ ਮੇਰਾ ਭਣੇਵਾਂ ਆਇਆ ਮੇਰੇ ਕੋਲ। ਹਜ਼ਾਰਾ ਸਿੰਘ ਨੇ ਇੱਕ ਦਿਨ ਲੱਕੜ ਤੇ ਬੈਠਿਆਂ ਤੀਲੇ ਨਾਲ ਭੌਂ ਖਰੋਚਦਿਆਂ ਗੱਲ ਛੇੜੀ। ਆਖਣ ਲੱਗਾ, ਮਾਮਾ, ਇੱਕ ਜੋਗ ਚਾਹੀਦੀ ਐ ਚੰਗੀ ਬੱਧੀ ਹੋਈ, ਆਂਹਦਾ ਏ ਮੈਂ ਵਿਖਾ ਦੇਨਾਂ ਅਜਨਿਆਂ ਵਾਲੇ ਦੇ ਚੱਠਿਆਂ ਕੋਲ, ਤੇ ਪਿੰਡ ਮੇਰੇ ਤੂੰ ਅਪੜਾ ਦੇਈਂ। ਮੈਂ ਉਹਨੂੰ ਸਮਝਾਇਆ ਬਈ ਚੱਠੇ ਤੇਰੇ ਪਿਓ ਦੇ ਲਿਹਾਜ਼ ਵਾਲੇ ਸਨ ਤੇ ਉਹਨਾਂ ਦੀ ਜੋਗ ਤੈਨੂੰ ਪਚਣੀ ਨਹੀਂ, ਤੇ ਜੇ ਅਖੀਰ ਤੁਸਾਂ ਜੋਗ ਮੋੜ ਹੀ ਛੱਡਣੀ ਐ ਤਾਂ ਮੈਨੂੰ ਕਿਉਂ ਐਵੇਂ ਸਿਆਲ ਦੀਆਂ ਰਾਤਾਂ ਵਿੱਚ ਪਾਲੇ ਮਾਰਨਾ ਏ? ਅਖੇ ਨਹੀਂ, ਅਪੜਾ ਦੇ ਤੂੰ ਇੱਕ ਵੇਰ, ਪਚਾ ਲਾਂਗਾ ਮੈਂ। ਮੈਂ ਆਖਿਆ, ਚੰਗਾ ਭਾਈ, ਪਹੁੰਚ ਜਾਏਗੀ। ਉਂਝ ਉਹ ਜੋਗ ਸਾਈਆਂ ਮੋਈ ਖੋਲ੍ਹਣੀ ਵੀ ਬੜੀ ਔਖੀ ਸੀ। ਉਹ ਢੱਗੇ ਬੜੇ ਤਿਰਖੇ ਸਨ। ਰਾਤ ਨੂੰ ਬੰਦਾ ਵੇਖਦੇ ਉਹ ਤ੍ਰਹਿ ਜਾਂਦੇ ਸਨ ਤੇ ਤਰੱਠੇ ਹੋਏ ਮੁੜ ਕਾਬੂ ਨਹੀਂ ਸਨ ਆਉਂਦੇ।
ਗਲ ਉਹਨਾਂ ਦੇ ਘੁੰਗਰੂ ਹੁੰਦੇ ਸਨ। ਜ਼ਰਾ ਕੁ ਚੋਰ ਉਹਨਾਂ ਨੂੰ ਫੜਨ ਲਈ ਇੱਧਰ-ਉੱਧਰ ਹੋਵੇ ਤਾਂ ਝੱਟ ਘੁੰਗਰੂ ਛਣਕ ਪੈਂਦੇ ਤੇ ਘੁੰਗਰੂ ਛਣਕਦਿਆਂ ਹੀ ਸਾਈਂ ਜਾਗ ਪੈਂਦੇ। ਮੈਂ ਜਦੋਂ ਗਿਆ ਤਾਂ ਪਿੱਛੋਂ ਪੈਲੀ ਵਿੱਚੋਂ ਛਟਾਲੇ ਦੀਆਂ ਦੋ ਮੁੱਠਾਂ ਖੋਹ ਕੇ ਝੋਲੀ ਵਿੱਚ ਪਾ ਲਈਆਂ। ਡੰਗਰਾਂ ਨੂੰ ਹਨੇਰੇ ਵਿੱਚ ਵੀ ਪੱਠਿਆਂ ਦਾ ਪਤਾ ਲੱਗ ਜਾਂਦਾ ਏ, ਮੁਸ਼ਕ ਆ ਜਾਂਦੀ ਏ ਨਾ। ਢੱਗਿਆਂ ਨੂੰ ਜਦੋਂ ਛਟਾਲੇ ਦੀ ਮੁਸ਼ਕ ਆਈ ਤਾਂ ਤ੍ਰਹਿਣਾ ਤੇ ਫੇਰ ਉਹ ਕੀ ਸੀ, ਉਹ ਸਗੋਂ ਮੇਰੇ ਵੱਲ ਨੂੰ ਆ ਗਏ। ਘੁੰਗਰੂਆਂ ਦੇ ਹਾਰ ਲਾਹ ਕੇ ਮੈਂ ਇੱਕ ਪਾਸੇ ਚਾ ਧਰੇ ਤੇ ਢੱਗੇ ਦੋਵੇਂ ਬਾਹਰ ਕੱਢ ਲਿਆਂਦੇ। ਇਸ ਜੋਗ ਦੀਆਂ ਧੁੰਮਾਂ ਬੜੀਆਂ ਸਨ। ਆਲੇ-ਦੁਆਲੇ ਦੇ ਢੇਰ ਲੋਕਾਂ ਵੇਖੀ ਹੋਈ ਸੀ। ਇਹ ਨਹੀਂ ਸੀ ਭਈ ਪੰਜਾਂ ਕੁ ਸੱਤਾਂ ਕੋਹਾਂ ਤੇ ਜੋਗ ਨੰਗੀ ਹੋ ਜਾਏ ਤੇ ਕਿਸੇ ਉਂਗਲ ਨਹੀਂ ਕਰਨੀ। ਘੋੜੀ ਮੈਂ ਇੱਕ ਨਾਲ ਲਿਆਂਦੀ ਹੋਈ ਸੀ। ਦੋਹਾਂ ਢੱਗਿਆਂ ਦੀਆਂ ਨੱਥਾਂ ਬੱਧੀਆਂ ਕਾਠੀ ਨਾਲ ਤੇ ਘੋੜੀ ਰਵਾਲ ਛੱਡ ਲਈ। ਚੰਗੇ ਢੱਗੇ ਘੋੜੀ ਦੇ ਮਗਰ ਭੱਜੇ ਆਉਂਦੇ ਨੇ। ਸੂਰਜ ਦੀ ਟਿੱਕੀ ਨਿਕਲਦਿਆਂ ਨੂੰ ਮੈਂ ਬਾਰਾਂ ਕੋਹ ਪੈਂਡਾ ਕਰਕੇ ਰਣੀਕਿਆਂ ਵਾਲਿਆਂ ਵਾਲੇ ਆਪਣੇ ਮਸੇਰਾਂ ਨੂੰ ਜਾ ਫਤਿਹ ਬੁਲਾਈ। ਢੱਗੇ ਉਹਨਾਂ ਦੇ ਕਮਾਦ ਵਿੱਚ ਬੰਨ੍ਹ ਕੇ ਅੱਗੇ ਪੱਠੇ ਪਾ ਦਿੱਤੇ ਤੇ ਆਪ ਧੁੱਪੇ ਮੰਜੀ ਡਾਹ ਕੇ ਲੇਟ ਰਿਹਾ। ਰਾਤ ਪਈ ਤੇ ਮੈਂ ਫੇਰ ਹਿੱਕ ਲਏ ਤੇ ਪਹਿਰ ਰਾਤ ਰਹਿੰਦੀ ਨਾਲ ਜਾ ਆਪਣੇ ਭਣੇਵਿਆਂ ਦੀਆਂ ਕੁੜਾਂ ਵਿੱਚ ਜਾ ਵਾੜੇ। ਪਿੱਛੇ-ਪਿੱਛੇ ਸਾਈਂ ਲੱਗ ਪਏ ਖੋਜੀਆਂ ਨੂੰ ਨਾਲ ਲੈ ਕੇ। ਤਰਾਏ ਡੰਗਰਾਂ ਦਾ ਖੁਰਾ ਸੀ। ਖੋਜੀਆਂ ਨੂੰ ਕਿਹੜਾ ਦੱਬਣਾ ਔਖਾ ਸੀ। ਅਗਲੇ ਦਿਨ ਸਾਈਂ ਵੀ ਜਾ ਅੱਪੜੇ। ਪਤਾ ਉਹਨਾਂ ਨੂੰ ਪੱਕਾ ਸੀ ਵੀ ਢੱਗੇ ਇੱਥੇ ਹੀ ਆਏ ਨੇ। ਬੱਸ ਫੇਰ ਦੇ ਮੇਲੇ ਤੇ ਮੇਲਾ ਉਹਨਾਂ ਦੇ ਬੂਹੇ ਤੇ। ਭਣੇਵੇਂ ਮੇਰੇ ਨੇ ਸੱਦ ਕੇ ਢੱਗੇ ਮੋੜ ਛੱਡੇ। ਮੈਂ ਅਜੇ ਤੀਕ ਉਹਦੇ ਨਾਲ ਹੱਸਣਾ ਹਾਂ। ਮੈਂ ਆਹਣਾ, ਤੈਨੂੰ ਜੇ ਮੈਂ ਆਖਿਆ ਸੀ ਭਈ ਇਹ ਤੈਨੂੰ ਪਚਣੇ ਨਹੀਂ, ਜੇ ਤੂੰ ਅਖੀਰ ਢੱਗੇ ਮੋੜ ਹੀ ਛੱਡਣੇ ਸਨ ਤਾਂ ਫਿਰ ਮੈਨੂੰ ਕਿਉਂ ਦੋ ਰਾਤਾਂ ਪਾਲੇ ਮਾਰਿਓ ਈ? ਸਵਾਦ ਤੇ ਡੰਗਰਾਂ ਦੀ ਚੋਰੀ ਵਿੱਚ ਬਹੁਤ ਸੀ, ਪਰ ਘਰਾਂ ਦੀ ਚੋਰੀ ਵਿੱਚ ਪੈਸੇ ਬਹੁਤ ਬਚਦੇ ਸਨ। ਇਸ ਲਈ ਹਜ਼ਾਰਾ ਸਿੰਘ ਨੇ ਝੁੱਗੇ ਭੰਨਣ ਦੀ ਵੀ ਚੰਗੀ ਜਾਂਚ ਸਿੱਖੀ ਹੋਈ ਸੀ। ਘਰ ਦੀ ਚੋਰੀ ਦਾ ਵੱਡਾ ਅਸੂਲ ਉਹ ਇਹ ਦੱਸਦਾ ਸੀ ਕਿ ਖੜਾਕ ਨਾ ਹੋਣ ਦਿਓ। ਹਰ ਤਰ੍ਹਾਂ ਦੇ ਖੜਾਕ ਦੀ ਆਵਾਜ਼ ਨੂੰ ਰੋਕਣ ਲਈ ਉਸ ਗੁਰ ਲੱਭੇ ਹੋਏ ਸਨ। ਕੱਪੜਾ ਖੜਾਕ ਨੂੰ ਪੀ ਜਾਂਦਾ ਹੈ, ਉਹ ਕਿਹਾ ਕਰਦਾ ਸੀ। ਜਿੱਥੇ ਖੜਾਕ ਹੋਣ ਦਾ ਡਰ ਹੋਵੇ, ਖੜਾਕ ਕਰਨ ਵਾਲੀ ਚੀਜ਼ ਨੂੰ ਕੱਪੜੇ ਵਿੱਚ ਲਪੇਟ ਲਵੋ। ਆਲੇ-ਦੁਆਲੇ ਦੇ ਪਿੰਡ ਉਸ ਦੋ ਹਿੱਸਿਆਂ ਵਿੱਚ ਵੰਡੇ ਹੋਏ ਸਨ। ਕੁਝ ਤੇ ਆਪਣੇ ਪਿੰਡ ਸਨ ਤੇ ਕੁਝ ਦੂਸਰੇ। ਆਪਣੇ ਪਿੰਡਾਂ ਵਿੱਚ ਉਹ ਕਦੀ ਚੋਰੀ ਨਾ ਕਰਦਾ, ਪਰ ਇਹ ਬੁੱਝਣਾ ਔਖਾ ਸੀ ਕਿ ਉਹ ਆਪਣੇ ਪਿੰਡਾਂ ਨੂੰ ਬਹੁਤਾ ਪਿਆਰ ਕਰਦਾ ਸੀ ਜਾਂ ਦੂਸਰੇ ਪਿੰਡਾਂ ਨੂੰ। ਇਹਨਾਂ ਸਾਰੇ ਪਿੰਡਾਂ ਦੀਆਂ ਸੜਕਾਂ ਤੇ ਪਹੇ, ਝਾੜੀਆਂ ਤੇ ਜੂਹਾਂ ਖਾਲ ਤੇ ਮੋਖੇ, ਰਾਹਣੇ ਤੇ ਝੋਕਾਂ ਉਸ ਨੂੰ ਇਸ ਤਰ੍ਹਾਂ ਯਾਦ ਸਨ ਜਿਵੇਂ ਸਾਰੇ ਉਸ ਦੇ ਆਪਣੇ ਹੀ ਹੁੰਦੇ ਹਨ। ਜਿਸ ਤਰ੍ਹਾਂ ਫੁੱਲ-ਫੁੱਲ ਤੋਂ ਰਸ ਲੈਣ ਵਾਲਾ ਭੌਰਾ ਸਾਰੇ ਬਾਗ ਨੂੰ ਆਪਣਾ ਸਮਝਦਾ ਹੈ ਤੇ ਉਸ ਨੂੰ ਪਿਆਰ ਕਰਦਾ ਹੈ, ਜਾਂ ਜਿਸ ਤਰ੍ਹਾਂ ਨਾਨਕੇ ਪਿੰਡ ਆਇਆ ਮੁੰਡਾ ਪਿੰਡ ਦੇ ਸਾਰੇ ਘਰਾਂ ਨੂੰ ਆਪਣਾ ਘਰ ਸਮਝਦਾ ਹੈ ਤੇ ਉਹਨਾਂ ਨੂੰ ਪਿਆਰ ਕਰਦਾ ਹੈ, ਇਸੇ ਤਰ੍ਹਾਂ ਹਜ਼ਾਰਾ ਸਿੰਘ ਨੂੰ ਇਹ ਸਾਰੇ ਪਿੰਡ ਪਿਆਰੇ ਸਨ, ਭਾਵੇਂ ਆਪਣੇ ਤੇ ਭਾਵੇਂ ਦੂਸਰੇ। ਹਜ਼ਾਰਾ ਸਿੰਘ ਨੂੰ ਆਪਣੇ ਚੋਰੀ ਕਰਨ ਦੇ ਢੰਗ ਤੇ ਬੜਾ ਮਾਣ ਸੀ। ਉਸ ਦਾ ਖਿਆਲ ਸੀ ਕਿ ਉਹ ਕੁਝ ਕਰ ਸਕਦਾ ਸੀ ਜੋ ਦੂਸਰੇ ਨਹੀਂ ਸੀ ਕਰ ਸਕਦੇ। ਇਹ ਤੇ ਸਾਰੇ ਹੋਂਡਰ ਦੇ ਸੌਦੇ ਨੇ, ਉਹ ਕਿਹਾ ਕਰਦਾ ਸੀ। ਇਹ ਹੋਂਡਰ ਸ਼ਬਦ ਉਸ ਨੇ ਹੁਨਰ ਨੂੰ ਵਿਗਾੜ ਕੇ ਬਣਾਇਆ ਹੋਇਆ ਸੀ। ਮਾਂਗੇ ਵਾਲੇ ਮਹਿਲੀਆਂ ਦੇ ਕੋਠੇ ਬੜੇ ਪੱਕੇ ਸਨ। ਲੋਕੀ ਆਖਣ, ਇਹਨਾਂ ਵਿੱਚ ਪਿੱਛੋਂ ਸੰਨ੍ਹ ਨਹੀਂ ਲੱਗ ਸਕਦੀ। ਮੈਨੂੰ ਇੱਕ ਦਿਨ ਦੱਸਣ ਵਾਲੇ ਕਿਸੇ ਦੱਸਿਆ ਕਿ ਗਹਿਣੇ ਵਾਲੀ ਭੋਏਂ ਇਹਨਾਂ ਦੀ ਸਾਈਆਂ ਛੁਡਾ ਲਈ ਐ। ਪੈਸੇ ਇਹਨਾਂ ਨੂੰ ਮਿਲ ਗਏ ਨੇ ਤੇ ਨਵੀਂ ਭੋਏ ਲੈਣ ਨੂੰ ਭੱਜੇ ਫਿਰਦੇ ਨੇ। ਇਹੋ ਜਿਹੇ ਵੇਲੇ ਕਿਹੜੇ ਰੋਜ਼-ਰੋਜ਼ ਆਉਂਦੇ ਨੇ। ਚਾਰ ਜਣੇ ਅਸੀਂ ਲੱਗ ਗਏ। ਬੂਹੇ ਅੱਗੇ ਸਾਈ ਸੁੱਤੇ ਪਏ ਸਨ, ਪਰ ਪਿੱਛੇ ਪਾਸਿਓਂ ਅਸਲੋਂ ਬੇਫ਼ਿਕਰ। ਇਹ ਸਾਨੂੰ ਵੀ ਪਤਾ ਸੀ ਕਿ ਕੰਧਾਂ ਵਿੱਚ ਸੰਨ੍ਹ ਇੱਥੇ ਨਹੀਂ ਸੀ ਲੱਗ ਸਕਦੀ। ਵੇਖ ਚਾਖ ਕੇ ਮੈਂ ਆਖਿਆ, ਲੈ ਭਈ ਨੀਂਹ ਦੀ ਹੇਠੋਂ ਦੀ ਪੁੱਟੋ। ਪੁੱਟਦਿਆਂ ਪੁੱਟਦਿਆਂ ਅਸਾਂ ਪਹਿਰ ਰਾਤ ਤਾਈਂ ਨੀਂਹ ਦੇ ਹੇਠੋਂ ਸੁਰੰਗ ਕੱਢ ਮਾਰੀ ਤੇ ਚੀਜ਼ ਵਸਤ ਸੰਭਾਲ ਕੇ ਅਸੀਂ ਤਿੱਤਰ ਹੋ ਗਏ। ਅਗਲੇ ਦਿਨ ਥਾਣੇਦਾਰ ਉੱਥੇ ਆਇਆ ਤੇ ਮੈਂ ਵੀ ਜਾ ਅੱਪੜਿਆ। ਥਾਣੇਦਾਰ ਸੁਰੰਗ ਦੇ ਵਿੱਚੋਂ ਦੀ ਅੰਦਰ ਵੜੇ ਤੇ ਵਾਹ-ਵਾਹ ਕਰਦਾ ਬਾਹਰ ਨਿਕਲ ਆਵੇ। ਆਖੇ, ਭਈ ਚੋਰ ਦੇ ਵਾਰੇ-ਵਾਰੇ ਜਾਈਏ, ਕਹੀ ਵਿਉਂਤ ਕੱਢੀ ਸੂ ਤੇ ਮਿਹਨਤ ਕੀਤੀ ਸੂ। ਜੇ ਲੱਭ ਗਿਆ ਤਾਂ ਸ਼ਾਬਾਸ਼ ਮੈਂ ਉਹਨੂੰ ਜ਼ਰੂਰ ਦਿਆਂਗਾ। ਚੋਰੀ ਉਸ ਲਈ ਇੱਕ ਖੇਡ ਸੀ, ਖ਼ਤਰਨਾਕ ਖੇਡ, ਜਿਹੜੀ ਆਪਣੇ ਖ਼ਤਰੇ ਕਰਕੇ ਵਧੇਰੇ ਸੁਆਦੀ ਸੀ, ਪਰ ਕਹਿੰਦਾ ਉਹ ਕੁਝ ਹੋਰ ਸੀ। ਇਹ ਕੋਈ ਖੇਡ ਤੇ ਨਹੀਂ ਨਾ, ਚੋਰੀ ਕਰਨਾ। ਇੱਕ ਘੜੀ ਦਾ ਪਤਾ ਨਹੀਂ ਹੁੰਦਾ ਜਿਹੜੇ ਰਾਹਾਂ ਤੋਂ ਲੰਘਦੇ ਹੋਵੀਏ, ਇਹ ਪਤਾ ਨਹੀਂ ਹੁੰਦਾ ਭਈ ਪਿਛਲੇ ਪੈਰੀਂ ਇਹਨਾਂ ਰਾਹਾਂ ਤੇ ਮੁੜ ਕੇ ਆਉਣਾ ਵੀ ਐ ਕਿ ਨਹੀਂ। ਉਂਜ ਤਰਾਏ ਚਾਰ ਬੰਦੇ ਘਰ ਅੱਗੇ ਸੁੱਤੇ ਪਏ ਹੋਣ ਤਾਂ ਮੈਂ ਕਦੀ ਉਹਨਾਂ ਨੂੰ ਸਮਝਿਆ ਨਹੀਂ ਕੁਝ। ਕਿਉਂ ਭੱਜ ਵੀ ਲੈਂਦਾ ਹੋਇਆ ਮੈਂ ਤਾਂ ਸੋਟਾ ਵੀ ਮਾਰ ਲੈਂਦਾ ਹੋਇਆ। ਪਰ ਫਿਰ ਵੀ ਸਹੇ ਤੇ ਕੁੱਤਿਆਂ ਵਾਲਾ ਹਿਸਾਬ ਹੁੰਦਾ ਏ। ਇੱਕ ਵਾਰ ਤਿੰਨ ਜਾਣੇ ਗਏ ਅਸੀਂ ਰਾਤ ਨੂੰ ਲੁੱਟਣ। ਇੱਕ ਅਸਾਂ ਪਿੱਛਾਂ ਪਾਰੂ ਖਿਲਾਰਿਆ ਤੇ ਦੋ ਅਸੀਂ ਸੰਨ੍ਹ ਲਾਣ ਲੱਗ ਪਏ। ਪਾਰੂ ਸਹੁਰਾ ਸੌਂ ਗਿਆ ਸੀ। ਅਸੀਂ ਉਹਦੇ ਆਸਰੇ ਆਪਣੇ ਧਿਆਨ ਕੰਮ ਲੱਗੇ ਰਹੇ ਤੇ ਉੱਧਰੋਂ ਸਾਨੂੰ ਕਿਸੇ ਵੇਖ ਕੇ ਸਾਰੇ ਖੂਹਾਂ ਤੇ ਘੋੜੀ ਫੇਰ ਦਿੱਤੀ। ਜਿਸ ਵੇਲੇ ਸਾਰੀ ਸੰਨ੍ਹ ਪੁੱਟੀ ਗਈ ਤੇ ਮੈਂ ਅੰਦਰ ਵੜਨ ਲੱਗਾ ਤਾਂ ਕੁੱਤੇ ਭੌਂਕਣ।
ਮੈਂ ਆਖਿਆ ਵੀ ਕੁੱਤੇ ਭੌਂਕਦੇ ਨੇ, ਜ਼ਰਾ ਉਡੀਕ ਲਈਏ। ਝੱਟ ਕੁ ਮਗਰੋਂ ਮੈਂ ਪਿਛਾਂਹ ਧਿਆਨ ਮਾਰਿਆ ਤਾਂ ਵਾਹਰ ਗਲੀ ਦਾ ਮੱਥਾ ਮੱਲੀ ਖਲੋਤੀ। ਸਾਨੂੰ ਉਹਨਾਂ ਲਲਕਾਰਿਆ, ਲੈ ਵੀ ਜਾ ਨਾ ਲਿਆ ਜੇ। ਉਹਨਾਂ ਸਮਝਿਆ ਪਈ ਚੋਰ ਨੇ, ਪਿੰਡ ਦੇ ਵਿੱਚ ਤੇ ਨਹੀਂ ਨਾ ਵੜਨ ਜਾਣਾ ਇਹਨਾਂ। ਜਿਉਂ ਕਿਉਂ ਇਹਨਾਂ ਬਾਹਰ ਨੂੰ ਭੱਜਣਾ ਏ ਤੇ ਬਾਹਰੋਂ ਸਾਰਾ ਘੇਰਾ ਪਾਇਆ ਹੋਇਆ ਏ। ਮੈਂ ਸੋਚਿਆ ਪਈ ਬੰਦੇ ਤੇ ਸਾਰੇ ਵਾਹਰ ਵਿੱਚ ਇੱਧਰ ਆ ਗਏ ਨੇ, ਪਿੰਡ ਵਿੱਚ ਕੌਣ ਹੋਣਾ ਏ। ਅਸੀਂ ਤੇ ਝੱਟ ਇੱਕ ਘਰ ਦੀ ਕੰਧ ਟੱਪ ਕੇ ਤੇ ਅੱਗੋਂ ਹੋਰ ਕੋਠੇ ਕੰਧਾਂ ਟੱਪ ਕੇ ਭੱਜ ਗਏ। ਮਗਰੋਂ ਉਹਨਾਂ ਨੂੰ ਪਤਾ ਲੱਗਿਆ, ਜਦੋਂ ਵੀ ਮਿਲਣ ਤੇ ਆਖਣ, ਲੈ ਬਈ ਤੂੰ ਚੰਗਾ ਬੰਦਾ ਏਂ, ਸਾਡਾ ਸ਼ਾਹ ਲੁੱਟ ਕੇ ਚਲਿਆ ਗਿਆ ਸੈਂ। ਮੈਂ ਆਖਿਆ, ਉਹ ਭਈ ਇਹ ਤੇ ਭਾਗਾਂ ਦੇ ਸੌਦੇ ਨੇ। ਜੇ ਮੈਂ ਤੁਹਾਡਾ ਸ਼ਾਹ ਲੁੱਟ ਕੇ ਚੱਲਿਆ ਸੈਂ ਤਾਂ ਤੁਸੀਂ ਕਿਹੜਾ ਮੇਰੇ ਨਾਲ ਘੱਟ ਕਰਨ ਲੱਗੇ ਸੋ। ਜੇ ਮੈਂ ਫੜਿਆ ਜਾਂਦਾ ਤਾਂ ਤੁਸਾਂ ਤੇ ਮੈਨੂੰ ਜਾਨੋਂ ਹੀ ਮਾਰ ਛੱਡਣਾ ਸੀ। ਇਹ ਤੇ ਕਿਸਮਤ ਦੀਆਂ ਗੱਲਾਂ ਨੇ। ਜਦੋਂ ਪਾਕਿਸਤਾਨ ਬਣਿਆ ਤਾਂ ਆਲੇ ਦੁਆਲੇ ਦੇ ਹੋਰ ਲੋਕਾਂ ਦੇ ਨਾਲ ਹਜ਼ਾਰਾ ਸਿੰਘ ਵੀ ਉਹ ਧਰਤੀ, ਉਹ ਨਹਿਰਾਂ ਤੇ ਖਾਲ, ਉਹ ਪੈਲੀਆਂ ਤੇ ਜੂਹਾਂ, ਉਹ ਸੜਕਾਂ ਤੇ ਗੱਡੀਆਂ ਦੀਆਂ ਲਾਈਨਾਂ, ਉਹ ਪਿੰਡ ਤੇ ਡੇਰੇ ਛੱਡ ਕੇ ਕਾਫ਼ਲੇ ਦੇ ਨਾਲ ਟੁਰਦਾ ਟੁਰਦਾ ਕਰਨਾਲ ਜ਼ਿਲ੍ਹੇ ਵਿੱਚ ਅੱਪੜ ਗਿਆ। ਇੱਥੇ ਪਿੰਡ ਵੀ ਸਨ ਤੇ ਪੈਲੀਆਂ ਵੀ, ਨਹਿਰਾਂ ਵੀ ਸਨ ਤੇ ਹਵੇਲੀਆਂ ਵੀ, ਪਰ ਇਹ ਹੋਰ ਰੰਗ ਦੀਆਂ ਸਨ। ਪਿੰਡਾਂ ਵਿੱਚੋਂ ਡਰ ਆਉਂਦਾ ਸੀ ਤੇ ਰਾਹਾਂ ਤੇ ਲੱਤਾਂ ਤੁਰਦੀਆਂ ਨਹੀਂ ਸਨ। ਇੱਥੇ ਰੁੱਖ ਓਪਰੇ ਸਨ, ਜ਼ਮੀਨ ਹੋਰ ਤਰ੍ਹਾਂ ਦੀ ਸੀ, ਬੰਦੇ ਹੋਰ ਤਰ੍ਹਾਂ ਦੇ ਸਨ। ਇਹ ਆਲਾ ਦੁਆਲਾ ਹਜ਼ਾਰਾ ਸਿੰਘ ਵਿੱਚ ਕੋਈ ਉਤਸ਼ਾਹ ਨਹੀਂ ਪੈਦਾ ਕਰਦਾ ਸੀ। ਉਹ ਇਸ ਨੂੰ ਆਪਣਾ ਹਮਦਰਦ ਨਹੀਂ ਸਮਝਦਾ ਸੀ। ਇਸ ਵਿੱਚ ਉਹ ਇਕੱਲਾ ਤੇ ਕਮਜ਼ੋਰ ਮਹਿਸੂਸ ਕਰਦਾ ਸੀ। ਕਿਸੇ ਸੜਕ ਤੇ ਤੁਰਦਿਆਂ ਉਸ ਨੂੰ ਇਸ ਤਰ੍ਹਾਂ ਪ੍ਰਤੀਤ ਹੁੰਦਾ ਜਿਵੇਂ ਉਹ ਚਵਾਂ ਪਾਸਿਆਂ ਤੋਂ ਘਿਰਿਆ ਪਿਆ ਹੋਵੇ ਤੇ ਮਸਾਂ ਆਪਣੀ ਜਾਨ ਲੁਕਾਈ ਫਿਰਦਾ ਹੈ। ਸੜਕ ਕੰਢੇ ਰੁੱਖਾਂ ਉੱਤੇ ਚੜ੍ਹੇ ਬਾਂਦਰ ਉਸ ਨੂੰ ਵੇਖ ਕੇ ਚੀਕਦੇ ਨੇ। ਹਜ਼ਾਰਾ ਸਿੰਘ ਨੂੰ ਇਸ ਤਰ੍ਹਾਂ ਲੱਗਦਾ ਜਿਵੇਂ ਉਸ ਧਰਤੀ ਤੇ ਉਸ ਨਾਲੋਂ ਉਹਨਾਂ ਬਾਂਦਰਾਂ ਦਾ ਬਹੁਤਾ ਹੱਕ ਹੈ ਤੇ ਉਹ ਉਸ ਨੂੰ ਮਸ਼ਕਰੀਆਂ ਕਰ ਰਹੇ ਹਨ। ਇਸ ਖਿਆਲ ਨਾਲ ਉਸ ਦਾ ਖੂਨ ਪਤਲਾ ਹੋ ਜਾਂਦਾ, ਉਸ ਦੀਆਂ ਲੱਤਾਂ ਵਿੱਚੋਂ ਸਾਹ ਸੁੱਤ ਮੁੱਕ ਜਾਂਦਾ ਤੇ ਇਸ ਤਰ੍ਹਾਂ ਜਾਪਦਾ ਕਿ ਉਹ ਹੁਣ ਇੱਕ ਕੀੜੀ ਵੀ ਨਹੀਂ ਮਾਰ ਸਕਦਾ। ਕੁਝ ਹਫ਼ਤਿਆਂ ਪਿੱਛੋਂ ਮੈਂ ਵੀ ਉੱਥੇ ਆ ਗਿਆ। ਮੇਰੇ ਪਿੰਡ ਦੇ ਸਾਰੇ ਲੋਕ ਬੜੇ ਔਖੇ ਸਨ। ਉਹਨਾਂ ਦੇ ਖਾਣ ਪਹਿਨਣ ਦਾ ਕੋਈ ਬੰਦੋਬਸਤ ਨਹੀਂ ਸੀ। ਕੋਈ ਜੰਗਲ ਵਿੱਚੋਂ ਲੱਕੜੀਆਂ ਵੱਢ ਕੇ ਜਾਂ ਮੁਸਲਮਾਨਾਂ ਦੇ ਘਰ ਦੀਆਂ ਸ਼ਤੀਰੀਆਂ ਉਧੇੜ ਕੇ ਵੇਚਦਾ, ਕੋਈ ਗਹਿਣੇ ਗੱਟੇ ਵੇਚਦਾ, ਕੋਈ ਮਜ਼ਦੂਰੀ ਕਰਦਾ ਤੇ ਕੋਈ ਸਰਕਾਰੀ ਕਰਜ਼ੇ ਭੋਰ-ਭੋਰ ਕੇ ਖਾਂਦਾ। ਉਹਨਾਂ ਦੀ ਹਾਲਤ ਬੜੀ ਤਰਸਯੋਗ ਸੀ। ਮੈਂ ਉਹਨਾਂ ਦੀਆਂ ਗੱਲਾਂ ਸੁਣ ਰਿਹਾ ਸਾਂ ਕਿ ਹਜ਼ਾਰਾ ਸਿੰਘ ਵੀ ਉੱਥੇ ਆ ਗਿਆ। ਉਸ ਦੇ ਆਉਣ ਨਾਲ ਮੈਨੂੰ ਖੁਸ਼ੀ ਹੋਈ, ਕਿਉਂਕਿ ਘਰ ਉੱਜੜ ਜਾਣ ਕਰਕੇ ਤੇ ਜ਼ਮੀਨ ਨਾ ਹੋਣ ਕਰਕੇ ਸਾਰਿਆਂ ਦੇ ਰੁਜ਼ਗਾਰ ਮਾਰੇ ਗਏ ਸਨ, ਪਰ ਸ਼ਾਇਦ ਹਜ਼ਾਰਾ ਸਿੰਘ ਦਾ ਰੁਜ਼ਗਾਰ ਕਾਇਮ ਹੋਵੇ। ਇਸ ਗੱਲ ਦੀ ਮੈਨੂੰ ਖੁਸ਼ੀ ਸੀ। ਉਸ ਦਾ ਹੁਨਰ ਉਸ ਦੇ ਨਾਲ ਆਇਆ ਸੀ। ਉਸ ਨੂੰ ਤੇ ਹਰ ਥਾਂ ਹੀ ਮੌਜਾਂ ਹੀ ਮੌਜਾਂ ਸਨ। ਲੁੱਟਣ ਲਈ ਥਾਂ-ਥਾਂ ਘਰ ਖੜ੍ਹੇ।
ਚਾਚਾ, ਤੂੰ ਤੇ ਸਰਕਾਰੀ ਨੌਕਰਾਂ ਵਾਂਗ ਜਿਹੋ ਜਿਹਾ ਉੱਧਰ ਉਹੋ ਜਿਹਾ ਇੱਧਰ, ਤੇਰੇ ਕਿਹੜਾ ਹਲ ਖਲੋ ਗਏ ਨੇ, ਤੈਨੂੰ ਤੇ ਖੈਰ ਮਿਹਰ ਏ ਨਾ। ਦੁੱਖ ਸੁੱਖ ਤੇ ਭਰਾਵਾਂ ਦੇ ਨਾਲ ਹੀ ਨੇ ਨਾ ਸੋਹਣਿਆ, ਮੈਂ ਵੱਖਰਾ ਕਿਸ ਤਰ੍ਹਾਂ ਹੋਇਆ? ਉਹ ਤੇ ਗੱਲ ਠੀਕ ਹੈ ਚਾਚਾ, ਪਰ ਬੰਦੇ ਦੇ ਪੱਲੇ ਕਸਬ ਹੋਵੇ ਤਾਂ ਉਹ ਆਪਣਾ ਢਿੱਡ ਤਾਂ ਭਰ ਹੀ ਸੌਂਦਾ ਏ ਨਾ। ਹੱਛਾ, ਤੂੰ ਉਹ ਗੱਲ ਕਰਨਾ ਹੈ? ਨਹੀਂ ਨਹੀਂ, ਉਹ ਕੋਈ ਗੱਲ ਨਹੀਂ, ਇਸ ਧਰਤੀ ਤੇ ਤਾਂ ਅਸਲੋਂ ਮੇਰਾ ਪੈਰ ਹੀ ਨਹੀਂ ਉੱਠਦਾ, ਚੋਰੀ ਮੈਂ ਕੀ ਕਰਨੀ ਹੈ। ਓਪਰੀ ਧਰਤੀ ਨੇ ਹਜ਼ਾਰਾ ਸਿੰਘ ਨੂੰ ਵੀ ਮਾਰ ਲਿਆ ਸੀ।